ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections 'ਤੇ। ਅੱਜ ਕੁਛ ਕਲੈਕਸ਼ਨ ਆਉਣਗੀਆਂ ਸਿੰਪਲ ਸੋਬਰ ਦੀਆਂ, ਕੁਛ ਆਉਣਗੀਆਂ ਵਿਆਹਾਂ ਨਾਲ ਰਿਲੇਟਡ। ਸੋ ਵੀਡੀਓ ਨੂੰ ਫੁੱਲ ਵਾਚ ਕਰਨਾ, ਲਾਸਟ ਤੱਕ ਵੀਡੀਓ ਨੂੰ ਵੇਖੋਗੇ ਤਾਂ ਹੀ ਤੁਹਾਨੂੰ ਪਤਾ ਚੱਲ ਪਾਏਗਾ ਕਿ ਕਿਹੜੇ ਕਿਹੜੇ ਸੂਟ ਕਿਹੜੇ ਰੇਟ ਵਿੱਚ, ਕਿਵੇਂ ਦੇ ਰੰਗਾਂ ਵਿੱਚ, ਕਿਹੜੇ ਕਿਹੜੇ ਫੈਬਰਿਕ ਦੇ ਨਾਲ ਆਏ ਨੇ। ਲਾਸਟ ਤੱਕ ਵੀਡੀਓ ਨੂੰ ਦੇਖਣਾ। ਸੂਟ ਬਹੁਤ ਨੇ, ਰੰਗ ਬਹੁਤ ਨੇ, ਡਿਜ਼ਾਈਨ ਬਹੁਤ ਆਏ ਨੇ ਸਾਰੇ ਹੀ ਸੂਟਾਂ ਦੇ ਵਿੱਚ। ਫਸਟ ਕਲੈਕਸ਼ਨ ਜਿਹੜੀ ਚੱਲ ਰਹੀ ਹੈ, ਸਟੋਨ ਵਰਕ ਦੇ ਨਾਲ ਆਏਗੀ ਚਾਰ ਰੰਗਾਂ ਦੇ ਵਿੱਚ। ਸੂਟ ਅੱਜ ਦੀ ਵੀਡੀਓ ਵਿੱਚ ਜਿੰਨੇ ਵੀ ਐਡ ਕੀਤੇ ਨੇ, ਸਾਰੇ ਅਵੇਲੇਬਲ ਨੇ। ਅਗਰ ਤੁਸੀਂ ਇਹਨਾਂ ਦੇ ਸੂਟਾਂ ਨੂੰ ਬਾਈ ਕਰਨਾ ਚਾਹੁੰਦੇ ਹੋ ਜਾਂ ਕੋਈ ਵੀ ਕੁਐਰੀ ਕਰਨਾ ਚਾਹੁੰਦੇ ਹੋ ਤਾਂ ਨੰਬਰ ਮੈਂ ਆਪਣਾ 6239245750 ਦਿੱਤਾ ਹੋਇਆ। ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਸਕਰੀਨਸ਼ੋਟ ਸੈਂਡ ਕਰ ਦਿਓ ਜਿਸ ਵੀ ਸੂਟ ਦੀ ਤੁਸੀਂ ਕੁਐਰੀ ਕਰਨਾ ਚਾਹੁੰਦੇ ਹੋ, ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ। ਇਹ ਜਿਹੜਾ ਵਾ ਔਰੀਗਾਸ਼ੀ ਵਿਦ ਪਾਕਿਸਤਾਨੀ ਡਿਜ਼ਾਈਨਰ ਵਰਕ ਨਾਲ ਸ਼ਿਫੋਨ ਦਾ ਦੁਪੱਟਾ, ਸ਼ੰਟੂਨ ਦਾ ਬਾਟਮ, 1530 ਰੁਪਏ ਦਾ ਰੇਟ ਹੈ। ਸੂਟਾਂ ਦਾ ਜਿਹੜੇ ਦੋ ਰੰਗ ਇਹਦੇ ਵਿੱਚ ਆਉਣਗੇ। ਦੁਪੱਟਾ ਬਹੁਤ ਪਿਆਰਾ ਸ਼ਿਫੋਨ ਦਾ ਨਾਲ ਦਿੱਤਾ ਗਿਆ, ਸਾਈਡਾਂ ਤੇ ਵਰਕ ਬੜਾ ਪਿਆਰਾ, ਸ਼ਰਟ ਤੇ ਫੁੱਲ ਵਰਕ ਹੈ ਪਾਕਿਸਤਾਨੀ ਸਟਾਈਲ ਦਾ। ਗੋਟਾ ਪੱਟੀ ਵਰਕ ਦੇ ਨਾਲ ਪਿਓਰ ਸ਼ਿਮਰ ਦਾ ਤੁਹਾਨੂੰ ਡਿਜ਼ਾਈਨਰ ਸ਼ਰਟ ਵਾਲਾ ਮਿਲੇਗਾ ਫੈਬਰਿਕ। ਸ਼ਿਮਰ ਦੀ ਸ਼ਰਟ ਹੈ, ਸ਼ਿਫੋਨ ਦਾ ਦੁਪੱਟਾ ਹੈ, ਸ਼ੰਟੂਨ ਦਾ ਬਾਟਮ ਆਏਗਾ। 2000 ਰੁਪਏ ਦਾ ਰੇਟ ਹੈ। ਰੰਗ ਇਹਦੇ ਵਿੱਚ ਚਾਰ ਆਉਣਗੇ। ਘੇਰੇ ਤੇ ਪ੍ਰੋਪਰ ਸਾਰੇ ਗੋਟਾ ਪੱਟੀ ਵਰਕ ਹੈ, ਗਲੇ ਤੇ ਬਣਿਆ ਹੋਇਆ। ਇਹਨਾਂ ਸੂਟਾਂ ਵਿੱਚ ਤੁਹਾਨੂੰ ਚਾਰ ਰੰਗ ਮਿਲ ਜਾਣਗੇ ਤੇ ਚਾਰੋਂ ਹੀ ਰੰਗ ਬਹੁਤ ਪਿਆਰੇ ਨੇ। ਗਲੇ ਤੇ ਪੂਰਾ ਗੋਟਾ ਪੱਟੀ ਵਰਕ ਹੈ, ਘੇਰੇ ਤੇ ਵਰਕ ਹੋਇਆ। ਬਾਟਮ ਤੁਹਾਨੂੰ ਇਹਦਾ 3 ਮੀਟਰ ਦਾ ਪਲੇਨ ਮਿਲੇਗਾ। ਦੁਪੱਟਾ ਸਿੰਪਲ ਸੋਬਰ ਜਿਹਾ, ਸਾਈਡ ਤੇ ਲੈਸ ਲੱਗੀ ਹੈ। ਸ਼ਰਟ ਫੁੱਲ ਫਰੰਟ ਤੇ ਵਰਕ ਹੈ। ਚਾਰ ਰੰਗਾਂ ਨਾਲ ਇਹ ਵਾਲਾ ਸੂਟ ਆਏਗਾ ਤੇ ਚਾਰੋਂ ਦੇ ਚਾਰੇ ਰੰਗ ਜਿਹੜੇ ਨੇ ਉਹ ਅਵੇਲੇਬਲ ਨੇ। ਐਮਬ੍ਰੋਇਡਰੀ ਬਹੁਤ ਪਿਆਰੀ ਹੋਈ ਹੈ। ਸੂਟ ਅਗਰ ਤੁਸੀਂ ਬਾਈ ਕਰਨਾ ਚਾਹੁੰਦੇ ਹੋ ਜਾਂ ਕੋਈ ਵੀ ਕੁਐਰੀ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ। ਸਮਰ ਸੀਜ਼ਨ ਆ ਰਿਹਾ ਹੈ ਤੇ ਗਰਮੀਆਂ ਨੂੰ ਸਪੈਸ਼ਲ ਰੱਖ ਕੇ ਨਵੇਂ ਸੂਟ ਆਏ ਨੇ। ਇਹਨਾਂ ਸੂਟਾਂ ਵਿੱਚ ਤੁਹਾਨੂੰ ਰੰਗ ਕਾਫੀ ਮਿਲ ਜਾਣਗੇ। ਇਹਦੇ ਵਿੱਚ ਫਿਲਹਾਲ ਜਿਹੜੇ ਵਾਈਟ ਬਾਟਮ ਤੇ ਵਾਈਟ ਦੁਪੱਟੇ ਨਾਲ ਆਏ ਨੇ, 35 ਕਲਰ ਆਏ ਨੇ, 35 ਰੰਗਾਂ ਵਿੱਚ ਇਹ ਸੂਟ ਆਇਆ। ਸ਼ਰਟ ਜਿਹੜੀ ਹੈ ਆਲ ਓਵਰ ਤੁਹਾਨੂੰ ਮਿਲੇਗੀ 2.5 ਮੀਟਰ ਦੀ, ਸਲੱਬ ਕਾਟਨ ਇਹਦਾ ਫੈਬਰਿਕ ਹੈ ਤੇ ਲੈਂਥ ਸ਼ਰਟ ਦੀ ਮਿਲੇਗੀ 2.5 ਮੀਟਰ। ਬਾਟਮ ਜਿਹੜਾ ਆਏਗਾ ਉਹ ਕੈਮਰਿਕ ਕਾਟਨ ਦਾ ਆਏਗਾ ਤੇ ਬਾਟਮ ਦੀ ਜਿਹੜੀ ਲੈਂਥ ਹੈ ਉਹ ਵੀ 2.5 ਮੀਟਰ ਹੈ। ਦੁਪੱਟਾ ਤੁਹਾਨੂੰ ਕੋਟਾ ਚੈੱਕ ਦਾ ਮਿਲੇਗਾ ਤੇ ਫੋਰ ਸਾਈਡਡ ਤੇ ਉਹਦੇ ਕੱਟ ਵਰਕ ਛੋਟਾ ਛੋਟਾ ਜਿਹਾ ਹੋਇਆ। ਕਲੋਜ਼ ਅਪ ਲੁੱਕ ਕਰਕੇ ਵੇਖੋ, ਤੁਹਾਨੂੰ ਪਤਾ ਚੱਲ ਜਾਏਗਾ। ਰੰਗ ਇਹਦੇ ਵਿੱਚ ਜਿੰਨੇ ਵੀ ਮੈਂ ਐਡ ਕੀਤੇ ਸੀ ਸਾਰੇ ਅਵੇਲੇਬਲ ਨੇ। ਸ਼ਰਟ ਜਿਹੜੀ ਹੈ ਉਹ ਤੁਹਾਨੂੰ ਸਲੱਬ ਕਾਟਨ ਦੀ 2.5 ਮੀਟਰ ਦੀ ਲੈਂਥ ਨਾਲ ਮਿਲ ਜੇਗੀ। ਬਾਟਮ ਤੁਹਾਨੂੰ 2.5 ਮੀਟਰ ਦਾ ਕੈਮਰਿਕ ਕਾਟਨ ਦਾ ਮਿਲੇਗਾ।
Dupatta Kota doria ਦਾ ਮਿਲ ਜੇਗਾ ਤੇ ਜਿਹੜਾ ਇਹਦਾ ਰੇਟ ਹੈ ਉਹ ਹੈ 630, 630 ਰੁਪਿਆਂ ਦੇ ਵਿੱਚ ਤੁਹਾਨੂੰ ਇਹ ਬਹੁਤ ਪਿਆਰਾ ਸੋਹਣਾ ਗਰਮੀਆਂ ਲਈ ਸਪੈਸ਼ਲ ਸੂਟ ਮਿਲ ਜੇਗਾ। ਰੰਗ ਇਹਦੇ ਵਿੱਚ 30 ਤੋਂ ਉੱਪਰ ਨੇ। ਸਾਰੇ ਹੀ ਰੰਗ ਡਿਜ਼ਾਈਨ ਜਿੰਨੇ ਵੀ ਐਡ ਕੀਤੇ ਨੇ ਇੱਥੇ, ਸਾਰੇ ਹੀ ਅਵੇਲੇਬਲ ਨੇ। ਸਿਰਫ ਤੇ ਸਿਰਫ 630 ਰੁਪਿਆਂ ਦੇ ਵਿੱਚ ਗਰਮੀਆਂ ਲਈ ਸਪੈਸ਼ਲ ਸਿੰਪਲ ਸੋਬਰ ਜਿਹਾ ਲਾਈਟ ਟੋਨਸ ਵਿੱਚ ਸਾਰੇ ਸੂਟ ਆਏ ਨੇ। ਫਲਾਵਰਿੰਗ ਹੈ, ਛੋਟੀ ਛੋਟੀ ਬੂਟੀ ਦਾ ਹੈ, ਕੰਟਰਾਸਟ ਬਹੁਤ ਪਿਆਰਾ ਹੈ। ਸਭ ਨਾਲ ਤੁਹਾਨੂੰ ਵਾਈਟ ਦੁਪੱਟਾ ਤੇ ਵਾਈਟ ਬਾਟਮ ਮਿਲੇਗਾ। ਰੰਗ ਜਿੰਨੇ ਵੀ ਮੈਂ ਐਡ ਕੀਤੇ ਨੇ, ਸਾਰੇ ਦੇ ਸਾਰੇ ਹੀ ਰੰਗ ਇਹਦੇ ਵਿੱਚ ਅਵੇਲੇਬਲ ਨੇ। ਸੂਟ ਬਹੁਤ ਸੋਹਣੇ ਨੇ, ਪਿਆਰੇ ਨੇ ਤੇ ਜਿਹੜਾ ਫੈਬਰਿਕ ਆਏਗਾ ਇਹਨਾਂ ਦਾ ਬਹੁਤ ਜ਼ਿਆਦਾ ਸੁਪੀਰੀਅਰ ਕੁਆਲਿਟੀ ਦਾ ਆਏਗਾ। ਵਧੀਆ ਫੈਬਰਿਕ ਹੈ, ਸੋਹਣੇ ਰੰਗ ਨੇ, ਡਿਜ਼ਾਈਨ ਬਹੁਤ ਪਿਆਰੇ ਨੇ ਤੇ ਹਰ ਇੱਕ ਨੂੰ ਸਾਹਮਣੇ ਰੱਖ ਕੇ ਹਰ ਇੱਕ ਦੀ ਚੋਇਸ ਦੇ ਅਕੋਰਡਿੰਗਲੀ ਹੀ ਇਹਦੇ ਵਿੱਚ ਜਿਹੜੇ ਰੰਗ ਤੇ ਡਿਜ਼ਾਈਨ ਨੇ ਉਹ ਐਡ ਕੀਤੇ ਗਏ ਨੇ। ਹੁਣ ਗਰਮੀਆਂ ਦਾ ਸੀਜ਼ਨ ਆ ਰਿਹਾ, ਇਸ ਲਈ ਹੁਣ ਸਮਰ ਸਪੈਸ਼ਲ ਕਲੈਕਸ਼ਨਾਂ ਆਉਣੀਆਂ ਸ਼ੁਰੂ ਹੋ ਗਈਆਂ ਨੇ ਤੇ ਕਾਫੀ ਕਲੈਕਸ਼ਨਾਂ ਨੇ ਜਿਹੜੀਆਂ ਆਫਰ 'ਤੇ ਆਈਆਂ ਨੇ। ਅੱਗੋਂ ਚੱਲ ਕੇ ਜਦੋਂ ਗਰਮੀ ਦਾ ਸੀਜ਼ਨ ਜ਼ਿਆਦਾ ਹੋ ਜਾਏਗਾ, ਫਿਰ ਇਹਨਾਂ ਹੀ ਸੂਟਾਂ ਦੇ ਜਿਹੜੇ ਰੇਟ ਨੇ ਉਹ ਵੱਧ ਜਾਣਗੇ। ਪੂਰੀ ਗਰਮੀ ਦੇ ਵਿੱਚ ਇਹ ਸੂਟ ਤੁਹਾਨੂੰ ਥੋੜ੍ਹੇ ਹੋਰ ਕੋਸਟਲੀ ਮਿਲਣਗੇ। ਬਾਕੀ ਇਹਨਾਂ ਦੇ ਸੂਟਾਂ ਦੇ ਬਾਰੇ ਵਿੱਚ ਕੁਝ ਹੋਰ ਜਾਣਨਾ ਚਾਹੁੰਦੇ ਹੋ ਤਾਂ ਨੰਬਰ ਮੈਂ ਦਿੱਤਾ ਹੋਇਆ, ਨੰਬਰ 'ਤੇ ਜਾ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਜਾਰਜਟ ਦਾ ਫੈਬਰਿਕ ਹਮੇਸ਼ਾ ਟਰੈਂਡ ਵਿੱਚ ਰਹਿੰਦਾ ਹੈ ਤੇ ਇਹ ਸੂਟ ਵੀ ਤੁਹਾਨੂੰ ਮਿਲਣਗੇ ਜਾਰਜਟ ਦੇ ਵਿੱਚ। ਇਹ ਤੁਹਾਨੂੰ ਸ਼ਰਟ ਮਿਲੇਗੀ ਪਿਓਰ ਡਿਜੀਟਲ ਪ੍ਰਿੰਟ ਦੇ ਨਾਲ ਜਾਰਜਟ ਦੀ 2.5 ਮੀਟਰ ਦੀ ਤੇ ਨਾਲ ਇਹਦੇ ਜਿਹੜਾ ਮਲਟੀ ਕਲਰ ਦੀ ਸੂਟ ਦੇ ਉੱਪਰ ਐਮਬ੍ਰੋਇਡਰੀ ਹੋਈ ਹੈ। ਸ਼ਰਟ ਦੇ ਉੱਪਰ ਤੁਹਾਨੂੰ ਮਲਟੀ ਕਲਰ ਦੀ ਐਮਬ੍ਰੋਇਡਰੀ ਮਿਲੇਗੀ। ਦੁਪੱਟਾ ਜਿਹੜਾ ਤੁਹਾਨੂੰ ਮਿਲੇਗਾ ਜਾਰਜਟ ਦਾ, ਉਹਦੇ 'ਤੇ ਵੀ ਲੈਸ ਲੱਗੀ ਹੈ ਮਲਟੀ ਕਲਰ ਦੀ, ਜਿਵੇਂ ਦੀ ਸ਼ਰਟ ਦੇ ਵਿੱਚ ਐਮਬ੍ਰੋਇਡਰੀ ਹੋਈ ਉਵੇਂ ਦੀ, ਤੇ ਬੂਟਾ ਵਰਕ ਹੋਇਆ ਹੈ ਸਾਰੇ ਦੁਪੱਟੇ 'ਤੇ। ਬਾਟਮ ਵੀ ਤੁਹਾਨੂੰ ਜਿਹੜਾ 2.5 ਮੀਟਰ ਦਾ ਜਾਰਜਟ ਦਾ ਮਿਲੇਗਾ ਤੇ ਉਹਦੇ 'ਤੇ ਵੀ ਬੂਟਾ ਵਰਕ ਹੋਇਆ, ਬਹੁਤ ਪਿਆਰਾ ਸੋਹਣਾ ਤੇ ਬੂਟਾ ਪਲੇਨ ਆਏਗਾ। ਬਾਕੀ ਬੇਸ ਜਿਹੜਾ ਬਾਟਮ ਦਾ ਪਲੇਨ ਹੈ, ਉੱਪਰ ਬੂਟਾ ਵਰਕ ਹੋਇਆ। ਜਾਰਜਟ ਫੈਬਰਿਕ ਹੈ, 900 ਰੁਪਇਆ ਇਹਦਾ ਰੇਟ ਹੈ। ਪਾਰਟੀ ਵੇਅਰ ਸੂਟ ਹੈ, ਜਿਹੜੇ ਬਹੁਤ ਜ਼ਿਆਦਾ ਹੈਵੀ ਨਹੀਂ ਵੇਅਰ ਕਰਨਾ ਚਾਹੁੰਦੇ। ਬਾਟਮ ਜਿਹੜੀ ਸਿੰਪਲ ਆਏਗੀ, ਦੁਪੱਟਾ ਵੀ ਸਿੰਪਲ ਸੋਬਰ ਹੈ ਤੇ ਨਾਲ ਸ਼ਰਟ 'ਤੇ ਜਿਹੜੀ ਹੈ ਮਲਟੀ ਕਲਰ ਦੀ ਐਮਬ੍ਰੋਇਡਰੀ ਆਏਗੀ। ਰੰਗ ਇਹਦੇ ਵਿੱਚ ਅਜੇ ਫਿਲਹਾਲ 16 ਆਏ ਨੇ। ਜਿਸ ਕਲਰ ਦਾ ਬਾਟਮ ਦਾ ਕਲਰ ਹੈ, ਡਿਜ਼ਾਈਨ ਹੈ, ਉਵੇਂ ਦਾ ਹੀ ਸੇਮ ਦੁਪੱਟੇ ਦੇ ਵਿੱਚ ਹੈ ਤੇ ਜਿਵੇਂ ਦੀ ਲੈਸ ਲੱਗੀ ਹੈ ਉਵੇਂ ਦੀ ਐਮਬ੍ਰੋਇਡਰੀ, ਉਹਨਾਂ ਹੀ ਤਰ੍ਹਾਂ ਦੀ ਕਲਰਫੁਲ ਐਮਬ੍ਰੋਇਡਰੀ ਜਿਹੜੀ ਕਿ ਤੁਹਾਨੂੰ ਸ਼ਰਟ 'ਤੇ ਮਿਲ ਜਾਏਗੀ।
ਇਹ ਸੂਟ ਜਿਹੜੇ ਨੇ, ਸ਼ਿਮਰ ਅੱਜ ਕੱਲ੍ਹ ਬਹੁਤ ਟਰੈਂਡ ਕਰ ਰਿਹਾ। ਸ਼ਿਮਰ ਦੇ, ਕ੍ਰਸ਼ ਦੇ, ਔਰਗੈਂਜ਼ਾ ਦੇ ਜਿਹੜੇ ਕਿ ਹੈਂਡ ਵਰਕ ਵਾਲੇ ਸੂਟ ਆਉਣਗੇ। ਇਹਨਾਂ ਦੇ ਸਿੱਪੀ ਵਰਕ ਹੋਇਆ, ਕੋਈ ਤੇ ਦਬਕਾ ਵਰਕ ਹੋਇਆ, ਕੋਈ ਤੇ ਕੱਟ ਦਾਣਾ ਵਰਕ ਹੋਇਆ ਹੈ। ਦੁਪੱਟਾ ਤੁਹਾਨੂੰ ਕੁਛ ਨਾਲ ਔਰਗੈਂਜ਼ਾ ਦਾ ਮਿਲੇਗਾ, ਕੁਛ ਨਾਲ ਸ਼ਿਮਰ ਦਾ ਅਤੇ ਕੁਛ ਨਾਲ ਗਲਾਸ ਸ਼ਿਮਰ ਦਾ ਮਿਲੇਗਾ। ਕੁਛ ਤੇ ਕੱਟ ਵਰਕ ਹੋਇਆ, ਜਿਨ੍ਹਾਂ ਤੇ ਕੱਟ ਵਰਕ ਹੋਇਆ ਉਹ ਤੁਹਾਨੂੰ ਇੱਥੇ ਡਿਸਪਲੇ ਹੋ ਜਾਣਗੇ ਦੁਪੱਟੇ। ਕੁਛ ਤੇ ਜਿਹੜਾ ਕਿ ਲੈਸ ਲੱਗੀ ਹੈ ਚਾਰੋਂ ਸਾਈਡਾਂ ਤੇ। ਬਾਟਮ ਜਿਹੜਾ ਇਹਨਾਂ ਦਾ ਆਏਗਾ, ਉਹ ਆਏਗਾ ਨੈਚੁਰਲ ਕਰੇਪ ਦਾ। ਇਹ ਸੂਟ ਜਿਹੜੇ ਮਾਰਕੀਟ ਵਿੱਚ ਹੈਂਡ ਵਰਕ ਵਾਲੇ ਸੂਟ ਆਉਣਗੇ, ਉਹਨਾਂ ਦਾ ਰੇਟ ਲਗਭਗ 8 ਤੋਂ 9 ਹਜ਼ਾਰ ਹੈ, ਬਟ ਇਹ ਆਫਰਾਂ 'ਤੇ ਚੱਲ ਰਹੇ, ਸਪੈਸ਼ਲ ਪ੍ਰਾਈਸ ਹੈ, ਇਸ ਲਈ ਤੁਹਾਨੂੰ ਇਹ ਸੂਟ ਮਿਲ ਜਾਣਗੇ 4000 ਰੁਪਇਆਂ ਦੇ ਵਿੱਚ। ਸ਼ਿਪਿੰਗ ਚਾਰਜਸ ਇਹਨਾਂ 'ਤੇ ਬਿਲਕੁਲ ਫ੍ਰੀ ਨੇ, ਕੋਈ ਵੀ ਐਕਸਟਰਾ ਚਾਰਜਸ ਨਹੀਂ ਲੱਗਣਗੇ। ਰੰਗ ਇਹਨਾਂ ਸੂਟਾਂ ਵਿੱਚ ਲਗਭਗ 30 ਤੋਂ ਉੱਪਰ ਅਵੇਲੇਬਲ ਨੇ ਅਤੇ ਸਾਰੇ ਹੀ ਜਿਹੜੇ ਸੂਟਾਂ ਦੇ ਰੰਗ ਨੇ, ਉਹ ਸਾਰੇ ਦੇ ਸਾਰੇ ਟੋਟਲੀ ਮੇਰੇ ਕੋਲ ਅਵੇਲੇਬਲ ਨੇ। ਰੰਗ ਬਹੁਤ ਪਿਆਰੇ ਨੇ, ਦੁਪੱਟੇ ਬਹੁਤ ਸੋਹਣੇ ਬਣੇ ਹੋਏ ਨੇ। ਬਾਟਮ ਇਹਨਾਂ ਨਾਲ ਇਹ ਹੈ ਕਿ ਸਭ ਨਾਲ ਤੁਹਾਨੂੰ ਪਲੇਨ ਮਿਲੇਗੀ। ਬਾਟਮ ਦੀ ਜਿਹੜੀ ਨੈਚੁਰਲ ਕਰੇਪ ਦਾ ਫੈਬਰਿਕ ਹੈ, ਲਗਭਗ 3 ਮੀਟਰ ਦਾ ਤੁਹਾਨੂੰ ਪਲੇਨ ਮਿਲੇਗਾ। ਸ਼ਰਟ ਤੇ ਫੁੱਲ ਵਰਕ ਹੈ, ਦੁਪੱਟਾ ਹੈਵੀ ਹੈ, ਬਾਟਮ ਤੁਹਾਨੂੰ ਪਲੇਨ ਮਿਲੇਗਾ। ਬਹੁਤ ਪਿਆਰਾ ਰੰਗ ਹੋਇਆ, ਮੋਸਟਲੀ ਸੂਟਾਂ ਤੇ ਹੈਂਡ ਵਰਕ ਹੈ। ਇਹ ਸਾਰੇ ਸੂਟ ਅਵੇਲੇਬਲ ਨੇ, ਇਹਨਾਂ 'ਚ ਰੰਗਾਂ ਦੀ ਕੋਈ ਕਮੀ ਨਹੀਂ ਹੈ, ਰੰਗ ਸਾਰੇ ਇੱਕ ਤੋਂ ਇੱਕ ਅਵੇਲੇਬਲ ਨੇ। ਇਹਨਾਂ ਦੇ ਸੂਟਾਂ ਬਾਰੇ ਤੁਸੀਂ ਜਾਣਨਾ ਚਾਹੁੰਦੇ ਹੋ ਹੋਰ ਅਗਰ, ਤਾਂ ਨੰਬਰ ਮੈਂ ਆਪਣਾ 6239245750 ਦਿੱਤਾ ਆ। ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਸੈਂਡ ਕਰ ਦਿਓ, ਸਕਰੀਨਸ਼ੋਟ ਸੈਂਡ ਕਰ ਦਿਓ ਜਿਸ ਵੀ ਸੂਟ ਦੀ ਤੁਸੀਂ ਕੁਐਰੀ ਕਰਨਾ ਚਾਹੁੰਦੇ ਹੋ, ਚਾਹੇ ਉਹ ਅੱਜ ਦੀ ਵੀਡੀਓ ਵਿੱਚੋਂ ਜਾਂ ਫਿਰ ਮੈਂ ਹੋਰ ਜੋ ਵੀ ਅਪਡੇਟਸ ਕਰਦੀ ਹਾਂ ਉਹਨਾਂ ਵਿੱਚੋਂ। ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ। ਅੱਜ ਦੀ ਵੀਡੀਓ ਵਾਲੇ ਵੀ ਜਿੰਨੇ ਵੀ ਸੂਟ ਨੇ, ਸਾਰੇ ਸੂਟਾਂ ਦੇ ਜਿਹੜੀ ਸ਼ਿਪਿੰਗ ਚਾਰਜਸ ਬਿਲਕੁਲ ਫ੍ਰੀ ਨੇ, ਕੋਈ ਐਕਸਟਰਾ ਚਾਰਜਸ ਸ਼ਿਪਿੰਗ ਦੇ ਨਹੀਂ ਲੱਗਣਗੇ। ਸਾਰੇ ਸੂਟਾਂ ਦੇ free shipping charges all over India. ਚਲੋ, ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਸੂਟਾਂ ਦੇ ਨਾਲ। Thank you for watching my video.